ਏ ਜੀ ਮਾਨ ਜੋਗ ਐਸਐਸਪੀ ਸ੍ਰੀ ਹਰੀਸ਼ ਜਮਾ ਜੀ ਦੇ ਦਿਸ਼ਾ ਨਿਰਦੇਸ਼ਾਂ 'ਹਿਠ ਤੇ ਡੀਐਸਪੀ ਸਿਟੀ ਸ੍ਰੀ ਮੋਹਨ ਸਿੰਘ ਦੀ ਗਵਾਹੀ ਵਿੱਚ ਅਸੀਂ ਜਿਹੜਾ ਬਟਾਲਾ ਰੋਡ ਅਮਰਸਰ ਰੋਡ ਦੇ ਉੱਤੇ ਅਸੀਂ ਆਊਟਰ ਤੇ ਉੱਤੇ ਜਿਹੜਾ ਐਂਟਰੀ ਪੁਆਇੰਟ ਆ ਜਿਹੜਾ ਜਿੱਥੇ ਅਸੀਂ ਐਂਟਰ ਕਰਦੇ ਹਾਂ ਗੁਰਦਾਸਪੁਰ ਨੂੰ ਉੱਥੇ ਅਸੀਂ ਨਾਕਾ ਲਗਾ ਰਿਆ ਤੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਆ ਤੇ ਵਕਫ ਵਕਫ ਕੋਈ ਸ਼ੱਕੀ ਵਿਅਕਤੀ ਮਿਲਦਾ ਤਾਂ ਉਹਨੂੰ ਪਾਈ ਸਾਈਡ 'ਤੇ ਚੈੱਕ ਕੀਤਾ ਜਾ ਰਿਹਾ ਤੇ ਜਿਹੜੇ ਗੱਡੀਆਂ ਦੇ ਮੋਟਰਸਾਈਕਲਾਂ ਦੇ ਅਸੀਂ ਕਾਗਜ਼ ਪੱਤਰ ਚੈੱਕ ਕਰ ਰਹੇ ਆ ਤੇ ਉਹਨਾਂ ਨੂੰ ਅਸੀਂ ਜਿਹੜਾ ਵਾਹਨ ਐਪ ਰਾਹੀਂ ਚੈੱਕ ਮੇਰੇ ਕੋਲ 15 ਅਗਸਤ ਨੂੰ ਲੈ ਕੇ ਹੀ ਆਪਾਂ ਜਿਹੜਾ ਚੈਕਿੰਗ ਅਭਿਆਨ ਚਲਾ ਰੱਖਿਆ ਪਹਿਲਾਂ ਵੀ ਚੱਲਦੇ ਨੇ ਤੇ ਇਹ ਚੱਲਦਾ ਹੀ ਰਹੂਗਾ ਅਸੀਂ ਜਿਹੜੀ ਕੋਈ ਵੀ ਸ਼ੱਕੀ ਵਿਅਕਤੀ ਮਿਲਦਾ ਵਾ ਤਾਂ ਉਹਨੂੰ ਪੁੱਛਗਿੱਛ ਕਰਕੇ ਤੇ ਫਿਰ ਨੂੰ ਉਸਨੇ ਜੇ ਅਗਲੇ ਲੱਗਦਾ ਹੈ ਕਾਨੂੰਨੀ ਕਾਰਵਾਈ ਤਾਂ ਕਾਨੂੰਨੀ ਕਾਰਵਾਈ ਕਰਦੇ ਆ ਜਿਸ ਤਰ੍ਹਾਂ ਇਹ ਕੋਈ ਚੋਰ ਫੜਿਆ ਜੀ ਉਹਨੂੰ ਲੱਗਾ ਸੀ ਵੀ ਉਹ ਚੋਰ ਆ ਉਹਦੇ ਕੋਲ ਮੋਟਰਸਾਈਕਲ ਬਰਾਮਦ ਹੋਇਆ ਜੀ ਜਿਸ ਦਾ ਟ੍ਰਾਂਸਪੋਰਟ ਦੇ ਸੰਬੰਧਿਤ ਰਿਕੇ ਗਿਆ ਸੀ ਉਸ ਨੂੰ ਲੈ ਕੇ ਗੁਜਰਾਂਗ ਪੁਲਿਸ ਹਾਲੇ ਜਾ ਬਿਲਕੁਲ ਜੀ ਅਸੀਂ ਜਿਹੜਾ ਆਊਟਰ ਦੇ ਉੱਤੇ ਜਿਹੜਾ ਗੁਜਰਾਂ ਦੇ ਕੁਲ ਨੇ ਚਾਹੇ ਕੋਈ ਇਸ ਤਰ੍ਹਾਂ ਦੇ ਬੇਆਬਾ ਲੋਕਾਂ ਨੂੰ ਪੀ ਲਈ ਹੈ ਕਿ ਸ਼ਹਿਰ ਬਿਲਕੁਲ ਸੁਰੱਖਿਅਤ ਹੈ ਪੁਲਿਸ ਹਮੇਸ਼ਾ ਤੁਹਾਡੀ ਸੇਵਾ ਲਈ ਤਤਪਰ ਹੈ ਅਸੀਂ ਹਮੇਸ਼ਾ ਹਾਜ਼ਰ ਹਾਂ ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਤੁਸੀਂ ਫੋਨ ਤੇ ਦੱਸ ਸਕਦੇ ਹੋ 112 ਤੇ ਕਾਲ ਕਰ ਸਕਦੇ ਹੋ ਤੁਹਾਡੀ ਜਿਹੜਾ ਦੱਸਣ ਵਾਲੇ ਦੀ ਕੋਈ ਨਸ਼ੇ ਦੇ ਖਿਲਾਫ ਕੋਈ ਵਿਅਕਤੀ ਮਿਲਦਾ ਹੋਵੇ ਤਾਂ ਉਹਦੇ ਬਾਰੇ ਦੱਸੇ ਜੇ ਉਹਦੀ ਅਸੀਂ ਜਿਹੜੀ ਸੂਚਨਾ ਆਪਣੇ ਤੱਕ ਹੀ ਰੱਖਾਂਗੇ ਉਹਦਾ ਨਾਮ ਗੁਪਤ ਰੱਖਿਆ ਜਾਗੇ ਤੁਹਾਨੂੰ ਸਮੇਂ ਸਿਰ ਉੱਚ ਅਥਾਰਟੀ ਵੱਲੋਂ ਉਹਨੂੰ ਸਨਮਾਨਿਤ ਵੀ ਕਰਵਾਇਆ ਜਾਏਗਾ